Jadu Guru Gobind Singh Ji Anandgarh ਦੇ ਕਿਲ੍ਹੇ ਤੋਂ ਇੱਕ ਤੀਰ ਛੱਡਦੇ ਹਨ ਤਾਂ ਤੀਰ ਹਵਾਵਾਂ ਨੂੰ ਚੀਰਦਾ ਹੋਇਆ 13 ਮੀਲ ਦੀ ਦੂਰੀ ਤੇ ਜਾ ਕੇ ਸਿੱਧਾ ਹੀ Sahib Khan ਦੇ ਮੰਜੇ ਦੇ ਪਾਵੇ ਤੇ ਜਾ ਕੇ ਵੱਜਦਾ ਹੈ। ਜਦੋਂ Sahib Khan ਦੇ ਮੰਜੇ ਦੇ ਪਾਵੇ ਤੇ ਤੀਰ ਵੱਜਦਾ ਹੈ ਤਾਂ ਉਹ ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਬਾਹਰ ਜਾ ਕੇ ਦੇਖੋ, ਕਿਤੇ ਕੋਈ ਸ਼ਿਕਾਰੀ ਸ਼ਿਕਾਰ ਤਾਂ ਨਹੀਂ ਕਰ ਰਿਹਾ। ਤਾਂ ਜਦ ਉਸ ਦੇ ਸਿਪਾਹੀ ਉਸ ਤੀਰ ਨੂੰ ਚੰਗੀ ਤਰ੍ਹਾਂ ਦੇਖਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਤੀਰ ਕਿਸੇ ਸ਼ਿਕਾਰੀ ਵੱਲੋਂ ਨਹੀਂ, ਬਲਕਿ Guru Gobind Singh Ji ਵੱਲੋਂ ਚਲਾਇਆ ਗਿਆ ਹੈ। ਤਾਂ ਉਹ Sahib Khan ਨੂੰ ਕਹਿੰਦੇ ਹਨ ਕਿ ਇਹ ਤੀਰ ਕਿਸੇ ਸ਼ਿਕਾਰੀ ਦਾ ਨਹੀਂ, ਬਲਕਿ ਸਿੱਖਾਂ ਦੇ ਗੁਰੂ ਵੱਲੋਂ ਚਲਾਇਆ ਹੋਇਆ ਤੀਰ ਹੈ। Sahib Khan ਇਹ ਗੱਲ ਸੁਣ ਕੇ ਬਹੁਤ ਹੈਰਾਨ ਹੁੰਦਾ ਹੈ। ਹਜੇ Sahib Khan ਇਹ ਗੱਲ ਨੂੰ ਸੋਚ ਹੀ ਰਿਹਾ ਸੀ ਕਿ Guru Gobind Singh Ji ਆਪਣੇ ਕਿਲ੍ਹੇ ਤੋਂ ਦੂਸਰਾ ਤੀਰ ਛੱਡਦੇ ਹਨ, ਜੋ ਕਿ ਫਿਰ ਤੋਂ ਉਸੇ ਪਾਵੇ ਤੇ ਜਾ ਕੇ ਵੱਜਦਾ ਹੈ ਅਤੇ ਇਸ ਵਾਰ ਉਸ ਉੱਪਰ ਇੱਕ ਚਿੱਠੀ ਵੀ ਲਿਖੀ ਹੋਈ ਹੁੰਦੀ ਹੈ। ਜਦ Sahib Khan ਉਸ ਚਿੱਠੀ ਨੂੰ ਪੜ੍ਹਦਾ ਹੈ ਤਾਂ ਉਸ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਤੀਰ ਬਿਨਾਂ ਕਿਸੇ ਕਰਾਮਾਤ ਤੋਂ ਚਲਾਇਆ ਹੋਇਆ ਤੀਰ ਹੈ। ਇਹ ਕਿਸੇ ਕਰਾਮਾਤ ਜਾਂ ਕਿਸੇ ਵੀ ਸ਼ਕਤੀ ਦੇ ਨਾਲ ਨਹੀਂ, ਬਲਕਿ ਸ਼ਸਤਰ ਵਿੱਦਿਆ ਦੇ ਅਭਿਆਸ ਨਾਲ ਚਲਾਇਆ ਹੋਇਆ ਤੀਰ ਹੈ ਅਤੇ ਮੇਰਾ ਕੱਲਾ ਕੱਲਾ ਸਿੱਖ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਤੀਰ ਚਲਾ ਸਕਦਾ ਹੈ। Sahib Khan ਜਦ ਉਸ ਚਿੱਠੀ ਨੂੰ ਪੜ੍ਹਦਾ ਹੈ ਤਾਂ ਉਸ ਨੂੰ ਉਸ ਦੀ ਭੈਣ ਦੀ ਕਹੀ ਗੱਲ ਯਾਦ ਆ ਜਾਂਦੀ ਹੈ। ਉਸ ਦੀ ਭੈਣ ਉਸ ਨੂੰ ਆਖਦੀ ਸੀ ਕਿ Guru Gobind Singh Ji ਕੋਈ ਆਮ ਸ਼ਖਸੀਅਤ ਨਹੀਂ, ਬਲਕਿ ਖੁਦ ਖੁਦਾ ਹੈ। ਆਓ ਮਿਲ ਕੇ ਸਾਂਝੀ ਫਤਿਹ ਪ੍ਰਵਾਨ ਕਰੀਏ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।